ਵੱਡੀ ਲੀਡ ਦੇ ਵਿੱਚ ਜਿਹੜਾ ਭਾਈ ਮਨਦੀਪ ਸਿੰਘ ਨੇ ਜਿੱਤਣਾ ਤੇ ਇਹ ਜਿੱਤ ਪੂਰੇ ਪੰਥ ਦੀ, ਖਾਲਸੇ ਦੀ ਹੋਣੀ ਆ ਤੇ ਇਸ ਜਿੱਤ ਨੇ ਫਿਰ 2027 ਦਾ ਜਿਹੜਾ ਹੈਗਾ ਉਹ ਭਵਿੱਖ ਸਾਫ਼ ਹੋ ਜਾਊਗਾ ਵੀ ਕਿਹਦੀ ਸਰਕਾਰ ਬਣੂ।
ਜਿਹੜੇ ਮਾਝੇ ਦੇ ਲੋਕ ਆ ਬਾਬਾ ਜੀ, ਕੀ ਲੱਗਦਾ ਕਿ ਜਿਹੜਾ ਸੰਦੀਪ ਸਿੰਘ ਸੰਨੀ ਨੇ ਪਿਛਲੇ ਦਿਨ ਹੀ ਐਕਸ਼ਨ ਕੀਤਾ, ਸੂਬੇ ਨੂੰ ਮਾਰਿਆ ਏ, ਇਸ ਚੀਜ਼ ਨੂੰ ਯਾਦ ਰੱਖਦੇ ਆ? ਪਤਾ ਕਿ ਸੂਬਾ ਕੌਣ ਸੀਗਾ, ਪਤਾ ਇਸ ਬਾਰੇ ਉਹਨਾਂ ਨੂੰ?
ਸਭ ਨੂੰ ਪਤਾ ਵੀ ਉਹ ਸੂਬੇ ਸਰਹੰਦ ਨੇ ਕਿਵੇਂ ਬੱਚਿਆਂ ਨੂੰ, ਨੌਜਵਾਨਾਂ ਨੂੰ ਜਿਹੜਾ ਹੈਗਾ ਖੋਹ ਖੋਹ ਕੇ ਮਾਰਿਆ। ਆਏ ਨੇ ਤੋਂ ਪਰਿਵਾਰ ਜਿਹੜੇ ਹੈਗੇ ਮੀਡੀਆ ਤੇ ਵੀ ਆਉਂਦੇ ਨੇ, ਜਿਨ੍ਹਾਂ ਦੇ ਉਹਨਾਂ ਨੇ ਬੱਚਿਆਂ ਨੂੰ ਮਾਰਿਆ। ਉਹ ਇਹੀ ਕਹਿੰਦਾ ਮੈਂ ਸੂਬਾ ਸਰਹੰਦ ਆ, ਦੂਜਾ ਸੂਬਾ ਸਰਹੰਦ ਆ। ਉਹਦਾ ਭੋਗ ਭਾਈ ਸੰਨੀ ਨੇ ਪਾਤਾ ਜੇਲ੍ਹ 'ਚ ਹੀ।
ਧਰਮੀ ਫੌਜੀ ਦੇ ਜਿਹੜੇ ਪਤਨੀ ਨੇ ਉਹਨਾਂ ਨੂੰ ਚੋਣ ਅਖਾੜੇ ਦੇ ਵਿੱਚ ਉਤਾਰਿਆ ਗਿਆ। ਕੀ ਲੱਗਦਾ ਕਿ ਫਿਰ ਦੋਨਾਂ ਦੇ ਵਿੱਚੋਂ ਲੋਕ ਕਿਹਦੀ ਚੋਣ ਕਰ ਸਕਦੇ ਆ ਤੁਹਾਡੇ ਅਨੁਸਾਰ?
ਸਤਿਕਾਰਯੋਗ ਨੇ ਉਹ ਵੀ, ਪਰ ਬਾਦਲ ਨੂੰ ਪਹਿਲਾਂ ਧਰਮੀ ਫੌਜੀ ਕਦੇ ਯਾਦ ਤਾਂ ਆਈ ਨਹੀਂ, ਹੁਣੀ ਕਿਉਂ ਯਾਦ ਆਏ ਉਹਨੂੰ?
ਹੂੰ
ਉਹਨੂੰ ਪਤਾ ਵੀ ਜਦੋਂ ਉੱਥੇ ਬਲਟੋਹੇ ਵਰਗਿਆਂ ਦਾ ਨਹੀਂ ਕੁਝ ਚੱਲਿਆ, ਜਿਹੜੇ ਆਪਦੇ ਆਪ ਨੂੰ ਮਾਝੇ ਦੇ ਮਝੈਲ ਕਹਿੰਦੇ ਸੀ, ਇਹਨਾਂ ਦੇ ਸਾਰੇ ਮਜੀਠੀਏ ਵਰਗੇ ਚਿੱਤ ਕਰਤੇ ਤੇ ਫੇਰ ਇਹਨਾਂ ਨੂੰ ਉਹ ਪਰਿਵਾਰ ਯਾਦ ਆਇਆ। ਧਰਮੀ ਫੌਜੀਆਂ ਤੁਸੀਂ ਸਤਿਕਾਰ ਕਰਦੇ ਆ, ਲੋਕ ਸਤਿਕਾਰ ਕਰਦੇ ਨੇ, ਤੁਸੀਂ ਕੁਰਬਾਨੀ ਕੀਤੀ ਆ, ਧਰਮੀ ਫੌਜੀ ਹੋ ਤੁਸੀਂ, ਛੱਡਿਆ ਉਸ ਵੇਲੇ 84 ਵੇਲੇ, ਪਰ ਤੁਸੀਂ ਨੇ ਪਾਰਟੀ ਗਲਤ ਚੁਣ ਲਈ, ਤੁਸੀਂ ਗਲਤ ਪਾਰਟੀ ਦੇ ਧੱਕੇ ਚੜ੍ਹ ਗਏ, ਜਿਹਦੇ ਉੱਤੇ ਬੇਅਦਬੀਆਂ ਦੇ ਇਲਜ਼ਾਮ ਨੇ। ਇਲਜ਼ਾਮ ਕੀ, ਜਿਹੜੇ ਬੇਅਦਬੀਆਂ ਦੇ ਅਪਰਾਧੀ ਨੇ, ਜਿਨ੍ਹਾਂ ਨੇ ਬਰਗਾੜੀ ਕਾਂਡ ਕੀਤਾ, ਜਿਨ੍ਹਾਂ ਨੇ ਆਪਣੇ ਉਹ ਇਨਸਾਫ ਮੰਗ ਰਹੇ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਉਹ ਆਪਣੇ ਜਿਹੜਾ ਬਾਈਬਲ ਕਾਂਡ ਕੀਤਾ, ਜਿਨ੍ਹਾਂ ਨੇ ਗੋਲੀਆਂ ਮਾਰੀਆਂ, ਜਿਹੜੀਆਂ ਉਹਨੂੰ ਵੋਟਾਂ ਪੈਣਗੀਆਂ ਉਹ ਧਰਮੀ ਫੌਜੀ ਕਰਕੇ ਪੈਣਗੀਆਂ, ਬਾਦਲ ਕਰਕੇ ਨਹੀਂ ਪੈਂਦੀਆਂ। ਜਿਹੜੀਆਂ ਮਾੜੀ ਮੋਟੀ ਕੋਈ ਵੋਟ ਪਊਗੀ ਉਹ ਪਰਿਵਾਰ ਦੇ ਮੂੰਹ ਨੂੰ ਪੈਣੀ ਆ, ਉਹ ਪਰਿਵਾਰ ਦਾ ਜਿਹੜਾ ਧਰਮੀ ਫੌਜੀ ਹੋਣ ਦੇ ਨਾਤੇ ਉਹਨੂੰ ਪੈਣਗੀਆਂ ਵੋਟਾਂ, ਪਰ ਉਹ ਜਿੱਤਦੇ ਨਹੀਂ ਹੈਗੇ।
ਹੂੰ ਹੂੰ ਜਥੇਦਾਰ ਗੜਗੱਜ ਸਾਹਿਬ ਤੇ ਕਹਿੰਦੇ ਕਿ ਧਰਮੀ ਫੌਜੀ ਕੁਰਬਾਨੀ ਵਾਲਾ ਪਰਿਵਾਰ ਆ ਜਿਹੜਾ ਅਕਾਲੀ ਦਲ ਬਾਦਲ ਨੇ ਖਿਲਾਰਿਆ, ਤੁਸੀਂ ਲੋਕੋ ਪੰਜਾਬ ਮਾਝੇ ਦੇ ਲੋਕੋ ਇਸ ਵਾਰ ਬੀਬੀ ਨੂੰ ਸਮਰਥਨ ਦਿਓ।
ਉਹਨੇ ਤਾਂ ਕਹਿਣੀ ਬਾਦਲਾਂ ਦਾ ਉਹ ਬਣਾਇਆ ਹੋਇਆ, ਜਥੇਦਾਰ ਨੇ ਤਾਂ ਕਹਿਣੀ ਹੈ ਬਾਦਲਾਂ ਦਾ ਬਣਾਇਆ ਹੋਇਆ, ਉਹਨਾਂ ਦਾ ਬੋਲੇ ਨੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਕਹੂਗਾ।
ਹੂੰ ਪੰਜਾਬ ਦੇ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣਾਂ ਨੇ ਤੇ ਹਾਲ ਦੇ ਵਿੱਚ ਤਮਾਮ ਸਾਰੀਆਂ ਸਿਆਸੀ ਧਿਰਾਂ ਦੇ ਵੱਲੋਂ ਜਿੱਥੇ ਆਪਦੇ ਕੈਂਡੀਡੇਟ ਮੈਦਾਨ ਦੇ ਵਿੱਚ ਉਤਾਰੇ ਜਾ ਰਹੇ ਨੇ, ਤਾਂ ਉੱਥੇ ਹਾਲ ਦੇ ਵਿੱਚ ਸਮੁੱਚੇ ਪੰਥ ਖਾਲਸੇ ਦੇ ਵੱਲੋਂ ਭਾਈ ਮਨਦੀਪ ਸਿੰਘ ਖਾਲਸਾ, ਜੋ ਕਿ ਸੂਰੀ ਕਤਲ ਕਾਂਡ ਦੇ ਵਿੱਚ ਨਾਮਜ਼ਦ ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਨੇ, ਇਸੇ ਨੂੰ ਲੈ ਕੇ ਤਮਾਮ ਸਾਰੀਆਂ ਕਿਆਸ ਰਹੀਆਂ ਨੇ ਤੇ ਤਕਰੀਬਨ 1 ਮਹੀਨੇ ਤੱਕ ਤਰਨਤਾਰਨ ਜ਼ਿਮਨੀ ਚੋਣ ਦਾ ਭਵਿੱਖ ਕੀ ਹੋ ਸਕਦਾ ਹੈ, ਕਿਸ ਤਰੀਕੇ ਦੇ ਨਾਲ ਪੂਰੇ ਇਲੈਕਸ਼ਨ ਦੇ ਵਿੱਚ ਜਿਹੜੀਆਂ ਵੱਖ-ਵੱਖ ਸਿਆਸੀ ਧਿਰਾਂ ਨੇ ਉਹਨਾਂ ਦੇ ਵੱਲੋਂ ਆਪਦੇ ਦਾਅ ਪੇਚ ਵਰਤੇ ਜਾ ਰਹੇ ਨੇ। ਤੇ ਜਿੱਥੇ ਦਾਅ ਪੇਚ ਵਰਤੇ ਜਾ ਰਹੇ ਨੇ ਤਾਂ ਉੱਥੇ ਹਾਲ ਦੇ ਵਿੱਚ ਕੁਝ ਅਜਿਹੇ ਲੀਡਰ ਨੇ ਜਿਨ੍ਹਾਂ ਦੇ ਵੱਲੋਂ ਵਾਦ ਵਿਵਾਦ ਵਾਲੀਆਂ ਟਿੱਪਣੀਆਂ ਵੀ ਕੀਤੀਆਂ ਜਾ ਰਹੀਆਂ ਨੇ।
ਗੱਲਬਾਤ ਕਰਾਂਗੇ। ਮੇਰੇ ਨਾਲ ਅਰਬਾਂ ਖਰਬਾਂ ਦਲ ਤੋਂ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਸਵਾਲ ਤੇ ਹੈ ਕਿ ਜਿਹੜਾ ਤਰਨਤਾਰਨ ਦਾ ਜ਼ਿਮਨੀ ਚੋਣ ਹੈ, ਭਾਈ ਮਨਦੀਪ ਸਿੰਘ ਖਾਲਸਾ ਨੂੰ ਚੋਣ ਅਖਾੜੇ ਦੇ ਵਿੱਚ ਉਤਾਰ ਦਿੱਤਾ ਗਿਆ, ਤਾਂ ਦੂਜੇ ਪਾਸੇ ਬਹੁਤ ਸਾਰੀਆਂ ਸਿਆਸੀ ਧਿਰਾਂ ਨੇ ਉਹਨਾਂ ਦੇ ਉਮੀਦਵਾਰ ਮੈਦਾਨ ਦੇ ਵਿੱਚ ਨੇ। ਕਿਵੇਂ ਦੇਖਦੇ ਹੋ ਦੋਨਾਂ ਚੀਜ਼ਾਂ ਨੂੰ ਕੰਪੈਰੀਜ਼ਨ ਕਰਕੇ?
ਜਿਹੜਾ ਦੇਖੋ ਤਰਨਤਾਰਨ ਹਲਕਾ ਨਾ, ਉਹ ਇੱਕ ਪੰਥਕ ਹਲਕੇ ਵਜੋਂ ਮੰਨਿਆ ਗਿਆ, ਪੰਥ ਦੇ ਉਮੀਦਵਾਰ ਉੱਥੇ ਜਿੱਤਦੇ ਰਹੇ। ਤੇ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਪਹਿਲਾਂ ਜੇਲ੍ਹ 'ਚ ਬੰਦ ਸੀ 99 ਦੇ ਵਿੱਚ ਮੇਰੇ ਹਿਸਾਬ ਕਿਤਾਬ ਨਾਲ, ਉਸ ਵੇਲੇ ਤਰਨਤਾਰਨ ਹਲਕੇ ਤੋਂ ਉਹਨਾਂ ਨੂੰ ਕੈਂਡੀਡੇਟ ਖੜਾਇਆ, ਕਈ ਲੱਖ ਵੋਟਾਂ ਦੀ ਜਿੱਤ ਜਿਹੜੀ ਉਹਦੀ ਹੋਈ ਆ।
ਹੂੰ
ਬਾਹਰ ਸਾਰੇ ਕੈਂਡੀਡੇਟ ਉਹ ਜਿੰਨੇ ਵੀ ਖੜ੍ਹੇ ਸੀ, ਧਿਆਨ ਸਿੰਘ ਮੰਡ ਹੋਣੀ, ਬੁਲਾਰਾ ਬੀਬੀ, ਉਹ ਸਾਰੇ ਜਿੱਤੇ। ਲੋਕਾਂ ਨੇ ਉਦੋਂ ਬਹੁਤ ਵੋਟ ਪਾ ਕੇ ਉਹਨਾਂ ਨੂੰ ਜਿਤਾਇਆ। ਉਸ ਤੋਂ ਬਾਅਦ ਵੀ ਜਿੰਨੇ ਵੀ ਫਿਰ ਆਉਂਦੇ ਰਹੇ, ਪਰ ਇੱਕ ਵਾਰੀ ਉਹਨਾਂ ਤੋਂ ਚੂਕ ਹੋ ਗਈ ਤਰਨ ਤਾਰਨ ਜਦੋਂ ਬੀਬੀ ਖਾਲੜਾ ਖੜ੍ਹੀ, ਉਸ ਟਾਈਮ ਉਹ ਰਹਿ ਗਏ ਸੀਗੇ।
ਹੂੰ
ਹੁਣ ਨਹੀਂ ਉਹ ਚੂਕ ਕਰਦੇ, ਹੁਣ ਉਹਨਾਂ ਦੇ ਮੌਕਾ ਦੁਬਾਰਾ ਫੇਰ ਮਿਲ ਗਿਆ। ਭਾਈ ਮਨਦੀਪ ਸਿੰਘ ਜਿਹੜੇ ਸੰਦੀਪ ਸਿੰਘ ਦੇ ਭਰਾ ਨੇ, ਉਹ ਪੂਰੇ ਪੰਥ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਜਿਹੜੇ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਬਹੁਤ ਚੰਗੀ ਗੱਲ ਆ, ਵੱਡੀ ਲੀਡ ਦੇ ਵਿੱਚ ਜਿੱਤਣਗੇ, ਕਿਉਂਕਿ ਭਾਈ ਮਨਦੀਪ ਸਿੰਘ ਆ ਜਿਹੜਾ, ਉਹਨਾਂ ਦਾ ਪਰਿਵਾਰ ਇੱਕ ਪੰਥਕ ਪਰਿਵਾਰ ਆ, ਕੁਰਬਾਨੀ ਵਾਲਾ ਪਰਿਵਾਰ ਆ।
ਹੂੰ ਹੂੰ ਜਿਹੜੇ ਮਾਝੇ ਦੇ ਲੋਕ ਆ ਬਾਬਾ ਜੀ, ਕੀ ਲੱਗਦਾ ਕਿ ਜਿਹੜਾ ਸੰਦੀਪ ਸਿੰਘ ਸੰਨੀ ਨੇ ਪਿਛਲੇ ਦਿਨ ਹੀ ਐਕਸ਼ਨ ਕੀਤਾ, ਸੂਬੇ ਨੂੰ ਮਾਰਿਆ ਏ, ਇਸ ਚੀਜ਼ ਨੂੰ ਯਾਦ ਰੱਖਦੇ ਆ? ਪਤਾ ਕਿ ਸੂਬਾ ਕੌਣ ਸੀਗਾ, ਪਤਾ ਇਸ ਬਾਰੇ ਉਹਨਾਂ ਨੂੰ?
ਦੇਖੋ, ਸਭ ਨੂੰ ਪਤਾ ਵੀ ਉਹ ਸੂਬੇ ਸਰਹੰਦ ਨੇ ਕਿਵੇਂ ਬੱਚਿਆਂ ਨੂੰ, ਨੌਜਵਾਨਾਂ ਨੂੰ ਜਿਹੜਾ ਹੈਗਾ ਕੋਹ ਕੋਹ ਕੇ ਮਾਰਿਆ। ਆਏ ਨੇ ਤੋਂ ਪਰਿਵਾਰ ਜਿਹੜੇ ਹੈਗੇ ਮੀਡੀਆ 'ਤੇ ਵੀ ਆਉਂਦੇ ਨੇ, ਜਿਨ੍ਹਾਂ ਦੇ ਉਹਨਾਂ ਨੇ ਬੱਚਿਆਂ ਨੂੰ ਮਾਰਿਆ।
ਹੂੰ
ਉਹ ਇਹੀ ਕਹਿੰਦਾ ਮੈਂ ਸੂਬਾ ਸਰਹੰਦ ਆ, ਦੂਜਾ ਸੂਬਾ ਸਰਹੰਦ ਆ। ਉਹਦਾ ਭੋਗ ਭਾਈ ਸੰਨੀ ਨੇ ਪਾਤਾ ਜੇਲ੍ਹ 'ਚ। ਦੇਖੋ, ਪਰਿਵਾਰ ਦੀ ਕੁਰਬਾਨੀ ਆ ਜਿਹੜੀ, ਉਹ ਕੁਰਬਾਨੀ ਨੂੰ ਜਿਹੜੀ ਹੈਗੀ ਆ ਪੰਥਕ ਹੋਣ ਦੇ ਨਾਤੇ ਜਿਹੜੀ ਵੋਟ ਉੱਥੇ ਭੁਗਤਣੀ ਆ, ਤੇ ਵੱਡੀ ਲੀਡ ਦੇ ਵਿੱਚ ਜਿਹੜਾ ਭਾਈ ਮਨਦੀਪ ਸਿੰਘ ਨੇ ਜਿੱਤਣਾ, ਤੇ ਇਹ ਜਿੱਤ ਪੂਰੇ ਪੰਥ ਦੀ, ਖਾਲਸੇ ਦੀ ਹੋਣੀ ਆ। ਤੇ ਇਸ ਜਿੱਤ ਨੇ ਫਿਰ 2027 ਦਾ ਜਿਹੜਾ ਹੈਗਾ
ਹੂੰ
ਉਹ ਭਵਿੱਖ ਸਾਫ਼ ਹੋ ਜਾਊਗਾ ਵੀ ਕਿਹਦੀ ਸਰਕਾਰ ਬਣੂਗੀ।
ਹੂੰ ਜਿਸ ਤਰ੍ਹਾਂ ਸਮੁੱਚੇ ਖਾਲਸਾ ਪੰਥ ਵੱਲੋਂ, ਸਮੁੱਚੀਆਂ ਜਥੇਬੰਦੀਆਂ ਦੇ ਵੱਲੋਂ ਇਸ ਚੀਜ਼ ਬਾਰੇ ਸੋਚਿਆ ਗਿਆ ਕਿ ਭਾਈ ਸੰਨੀ ਦੇ ਭਰਾ ਨੂੰ ਜਿਹੜਾ ਚੋਣ ਅਖਾੜੇ ਦੇ ਵਿੱਚ ਉਤਾਰਨਾ, ਤਾਂ ਉਹਦੇ ਮੁਕਾਬਲੇ ਜਿਹੜਾ ਸੀਗਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਧਰਮੀ ਫੌਜੀ ਦੇ ਜਿਹੜੇ ਪਤਨੀ ਨੇ ਉਹਨਾਂ ਨੂੰ ਚੋਣ ਅਖਾੜੇ ਦੇ ਵਿੱਚ ਉਤਾਰਿਆ ਗਿਆ। ਕੀ ਲੱਗਦਾ ਕਿ ਫਿਰ ਦੋਨਾਂ ਦੇ ਵਿੱਚੋਂ ਲੋਕ ਕਿਹਦੀ ਚੋਣ ਕਰ ਸਕਦੇ ਆ ਤੁਹਾਡੇ ਅਨੁਸਾਰ?
ਦੇਖੋ, ਭਾਈ ਮਨਦੀਪ ਸਿੰਘ ਦੀ ਲੋਕ ਕਰਨਗੇ ਚੋਣ ਨਾ।
ਜਿਹੜਾ ਅਕਾਲੀ ਦਲ ਬਾਦਲ ਨੇ ਮੰਡੈਟਾ ਵਰਤਿਆ ਉਹ ਨਹੀਂ ਕਾਮਯਾਬ ਹੋ ਸਕਦਾ ਜੀ?
ਦੇਖੋ, ਨਹੀਂ, ਦੇਖੋ, ਸਤਿਕਾਰਯੋਗ ਨੇ ਉਹ ਵੀ, ਪਰ ਬਾਦਲ ਨੂੰ ਪਹਿਲਾਂ ਧਰਮੀ ਫੌਜੀ ਕਦੇ ਯਾਦ ਤਾਂ ਆਏ ਨਹੀਂ, ਹੁਣੀ ਕਿਉਂ ਯਾਦ ਆਏ ਉਹਨੂੰ?
ਹੂੰ
ਉਹਨੂੰ ਪਤਾ ਵੀ ਜਦੋਂ ਉੱਥੇ ਬਲਟੋਹੇ ਵਰਗਿਆਂ ਦਾ ਨਹੀਂ ਕੁਛ ਚੱਲਿਆ, ਜਿਹੜੇ ਆਪਦੇ ਆਪ ਨੂੰ ਮਾਝੇ ਦੇ ਮਝੈਲ ਕਹਿੰਦੇ ਸੀ, ਇਹਨਾਂ ਦੇ ਸਾਰੇ ਮਜੀਠੀਏ ਵਰਗੇ ਚਿੱਤ ਕਰਤੇ, ਅਤੇ ਫੇਰ ਇਹਨਾਂ ਨੂੰ ਉਹ ਪਰਿਵਾਰ ਯਾਦ ਆਇਆ।
ਹੂੰ
ਪਰ ਉਸ ਦੇ ਬਾਵਜੂਦ ਜਿੰਨੇ ਵੀ ਧਰਮੀ ਫੌਜੀ ਨੇ, ਹੋਰ ਜਿਹੜੇ ਧਰਮੀ ਫੌਜੀ ਨੇ, ਉਹ ਸਾਰੇ ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਆ ਗਏ।
ਹੂੰ
ਉਹਨਾਂ ਨੂੰ ਪਤਾ ਵੀ ਸਾਨੂੰ ਵਰਤ ਰਿਹਾ ਪਰਿਵਾਰ ਨੂੰ, ਹੋਰ ਇਹਦੇ ਕੋਲ ਉਮੀਦਵਾਰ ਹੀ ਨਹੀਂ ਸੀ ਕੋਈ ਹੈਗਾ ਜਿਹੜਾ ਇਹ ਦੇ ਸਕੇ। ਜਿਹੜੀਆਂ ਉਹਨੂੰ ਵੋਟਾਂ ਪੈਣਗੀਆਂ ਉਹ ਧਰਮੀ ਫੌਜੀ ਕਰਕੇ ਪੈਣਗੀਆਂ, ਬਾਦਲ ਕਰਕੇ ਨਹੀਂ ਪੈਂਦੀਆਂ। ਜਿਹੜੀਆਂ ਮਾੜੀ ਮੋਟੀ ਕੋਈ ਵੋਟ ਪਊਗੀ ਉਹ ਪਰਿਵਾਰ ਦੇ ਮੂੰਹ ਨੂੰ ਪੈਣੀ ਆ, ਉਹ ਪਰਿਵਾਰ ਦਾ ਜਿਹੜਾ ਧਰਮੀ ਫੌਜੀ ਹੋਣ ਦੇ ਨਾਤੇ ਉਹਨੂੰ ਪੈਣਗੀਆਂ ਵੋਟਾਂ, ਪਰ ਉਹ ਜਿੱਤਦੇ ਨਹੀਂ ਹੈਗੇ।
ਹੂੰ ਹੂੰ ਜਥੇਦਾਰ ਗੜਗੱਜ ਸਾਹਿਬ ਤੇ ਕਹਿੰਦੇ ਕਿ ਧਰਮੀ ਫੌਜੀ ਕੁਰਬਾਨੀ ਵਾਲਾ ਪਰਿਵਾਰ ਆ ਜਿਹੜਾ ਅਕਾਲੀ ਦਲ ਬਾਦਲ ਨੇ ਖਿਲਾਰਿਆ, ਤੁਸੀਂ ਲੋਕੋ ਪੰਜਾਬ ਮਾਝੇ ਦੇ ਲੋਕੋ ਇਸ ਵਾਰ ਬੀਬੀ ਨੂੰ ਸਮਰਥਨ ਦਿਓ।
ਉਹਨੇ ਤਾਂ ਕਹਿਣੀ ਬਾਦਲਾਂ ਦਾ ਉਹ ਬਣਾਇਆ ਹੋਇਆ, ਜਥੇਦਾਰ ਨੇ ਤਾਂ ਕਹਿਣੀ ਹੈ ਬਾਦਲਾਂ ਦਾ ਬਣਾਇਆ ਹੋਇਆ।
ਹੂੰ
ਉਹਨਾਂ ਦਾ ਬੋਲੇ ਨੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਕਹੂਗਾ, ਹੋਰ ਵੀ ਜਿਹੜੇ ਉਹਦੇ ਚਹੇਤੇ ਨੇ ਸਾਡੇ ਨਿਹੰਗ ਸਿੰਘ, ਉਹ ਵੀ ਕਹਿ ਰਹੇ ਨੇ ਬਾਦਲ ਨੂੰ ਬਣਾਓ,
ਹੂੰ
ਪਰ ਲੋਕ ਨਹੀਂ ਨਾ ਮੰਨਦੇ। ਲੋਕਾਂ ਨੇ ਉਹ ਭਾਈ ਮਨਦੀਪ ਸਿੰਘ ਸੁਣਾ। ਮੈਂ ਤਰਨ ਤਾਰਨ ਦੇ ਹਲਕੇ ਦੇ ਜਿਹੜੇ ਲੋਕ ਨੇ, ਵੋਟਰ ਨੇ, ਉਹਨਾਂ ਨੂੰ ਕਹਿਣਾ ਚਾਹੁੰਦਾ ਹੱਥ ਜੋੜ ਕੇ, ਭਾਈ ਮਨਦੀਪ ਸਿੰਘ ਜਿਹੜਾ ਖੜਾ, ਉਹਦੀ ਜਗ੍ਹਾ 'ਤੇ ਬੀਬੀ ਖਾਲੜਾ ਨੂੰ ਖੜਾਇਆ ਜਾਣਾ ਸੀ, ਪਰ ਉਹਨਾਂ ਨੇ ਨਹੀਂ ਖੜੇ ਹੋਏ। ਉਹਨਾਂ ਨੇ ਇਹ ਵੀ ਕਿਹਾ ਜੀ ਬੀਬੀ ਖਾਲੜਾ ਖੜੀ ਹੁੰਦੀ ਹੈ ਅਸੀਂ ਬੈਠ ਜਾਂਗੇ, ਪਰ ਬੀਬੀ ਨੇ ਉਹਦੇ ਉੱਤੇ ਮੋਹਰ ਲਾ ਦਿੱਤੀ ਵੀ ਅਸੀਂ ਮਨਦੀਪ ਸਿੰਘ ਦੇ ਨਾਲ ਹੀ ਹਾਂ। ਉਹ ਵੀ ਚੋਣ ਮੈਦਾਨ ਦੇ ਵਿੱਚ ਆਉਣਗੇ ਅਤੇ ਵੱਡੀ ਗਿਣਤੀ ਦੇ ਵਿੱਚ ਆਉਣਾ।
ਹੂੰ
ਅਤੇ ਮੈਂ ਕਹਿਣਾ ਚਾਹੁੰਦਾ ਸਾਰੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਆ, ਤਰਨ ਤਾਰਨ ਦੇ ਹਲਕੇ ਦੇ ਲੋਕਾਂ ਨੂੰ, ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਆ। ਭਾਈ ਮਨਦੀਪ ਸਿੰਘ ਇੱਕ ਕੁਰਬਾਨੀ ਵਾਲਾ ਪਰਿਵਾਰ ਆ। ਮੈਂ ਇਹੋ ਜਿਹਾ ਜਜ਼ਬਾ ਪੈਦਾ ਕਰੋ ਭਾਈ ਮਨਦੀਪ ਸਿੰਘ ਕਹਿੰਦਾ ਸੀ, ਮੈਨੂੰ ਸੰਗਤ ਕਹਿ ਰਹੀ ਆ ਵੀ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਗਲੀਆਂ ਦੇ ਵਿੱਚ ਨਹੀਂ ਆਉਣਾ, ਤੁਸੀਂ ਘਰ ਘਰ ਨਹੀਂ ਫਿਰਨਾ, ਸਾਡਾ ਫਰਜ਼ ਬਣਦਾ ਤੁਸੀਂ ਨੇ ਆਪਦੀ ਇੱਕ ਜਿਹੜੀ ਹੈਗੀ ਡਿਊਟੀ ਨਿਭਾਤੀ ਤੁਹਾਡੇ ਪਰਿਵਾਰ ਨੇ ਪੰਥ ਵਾਸਤੇ, ਆਪਦਾ ਜਿਹੜਾ ਹੈਗਾ ਕੁਰਬਾਨੀ ਤੁਸੀਂ ਦੇਤੀ ਆ।
ਹੂੰ
ਉੱਥੋਂ ਦੇ ਲੋਕ ਇਹ ਕਹਿੰਦੇ ਨੇ ਸਾਰਿਆਂ ਨੂੰ ਹੋਣਾ ਚਾਹੀਦਾ, ਕੁਛ ਨਹੀਂ ਸਾਰੇ ਨਗਰਾਂ ਨੂੰ ਵੀ ਤੁਹਾਡੀ ਕੁਰਬਾਨੀ ਬਹੁਤ ਵੱਡੀ ਆ, ਤੁਸੀਂ ਆਪਦਾ ਫਰਜ਼ ਅਦਾ ਕਰਤਾ ਪੰਥ ਵਾਸਤੇ, ਕੌਮ ਵਾਸਤੇ। ਤੁਸੀਂ ਭਾਈ ਮਨਦੀਪ ਸਿੰਘ ਜੀ, ਭਾਈ ਸੰਨੀ ਸਿੰਘ ਦੇ ਭਰਾ ਨੇ, ਭਾਈ ਸੰਨੀ ਨੇ ਪੰਥ ਵਾਸਤੇ, ਪਰਿਵਾਰ ਨੇ ਪੰਥ ਵਾਸਤੇ ਜਿਹੜਾ ਹੈਗਾ ਉਹ ਫਰਜ਼ ਅਦਾ ਕਰਤਾ। ਹੁਣ ਸਾਡਾ ਫਰਜ਼ ਆ, ਜਿਹੜੇ ਤਰਨ ਤਾਰਨ ਦੇ ਲੋਕ ਨੇ, ਵੋਟਰ ਨੇ, ਉਹਨਾਂ ਦਾ ਫਰਜ਼ ਬਣਦਾ ਵੀ ਤੁਸੀਂ ਆਰਾਮ ਨਾਲ ਬੇਸ਼ੱਕ ਸਾਡੇ ਪਿੰਡਾਂ 'ਚ ਨਾ ਆਓ, ਘਰੇ ਬੈਠੋ, ਅਸੀਂ ਆਪ ਮੁਹਾਰੇ ਤੁਹਾਨੂੰ ਵੋਟਾਂ ਪਾ ਕੇ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਾਂਗੇ। ਇਹੋ ਜਿਹਾ ਜਜ਼ਬਾ ਸਾਰਿਆਂ ਦੇ ਵਿੱਚ ਆਊਗਾ ਆਉਣ ਵਾਲੇ ਦਿਨਾਂ ਦੇ ਵਿੱਚ।
ਹੂੰ
ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੇ ਪਿੰਡਾਂ ਦੇ ਵਿੱਚ ਹੋ ਜੂ, ਜਿੱਥੇ ਤੱਕ ਸਾਨੂੰ ਲੱਗ ਰਿਹਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜੇ ਹੋਰ ਉਮੀਦਵਾਰ ਨੇ ਉਹਨਾਂ ਦੇ ਬੂਥ ਵੀ ਲੱਗਣੇ ਹੈ ਨਹੀਂ ਗੇ।
ਬਾਬਾ ਜੀ, ਇੱਕ ਵੱਡਾ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਪੰਥਕ ਉਮੀਦਵਾਰ ਤਰਨਤਾਰਨ ਜ਼ਿਮਨੀ ਚੋਣਾਂ ਦੇ ਵਿੱਚ ਉਤਾਰੇ ਗਏ ਆ, ਚਾਹੇ ਉਹ ਅਕਾਲੀ ਦਲ ਬਾਦਲ ਹੋਵੇ ਜਾਂ ਫਿਰ ਪੰਥਕ ਜਥੇਬੰਦੀਆਂ ਨੇ ਉਤਾਰਿਆ ਹੋਵੇ, ਤਾਂ ਇਸੇ ਦੇ ਮੱਦੇਨਜ਼ਰ ਜਿਹੜੇ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਰਾਜਾ ਵੜਿੰਗ, ਤਾਂ ਉਹਨਾਂ ਦੀਆਂ ਬਹੁਤ ਭੱਦੀਆਂ ਟਿੱਪਣੀਆਂ ਆਈਆਂ। ਉਹ ਕਹਿੰਦੇ ਨੇ ਕਿ ਜਿਹੜੇ ਲੋਕ ਸੰਵਿਧਾਨ ਨੂੰ ਨਹੀਂ ਮੰਨਦੇ ਉਹਨਾਂ ਨੂੰ ਇਲੈਕਸ਼ਨ ਲੜਨ ਦਾ ਕੀ ਅਧਿਕਾਰ, ਇੱਦਾਂ ਦੀਆਂ ਚੀਜ਼ਾਂ ਦੀ ਵਰਤੋਂ ਕੀਤੀ ਜਾ ਰਹੀ ਹੈ। ਕੀ ਲੱਗਦਾ ਕਿ ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਦਾ ਇਹਨਾਂ ਚੀਜ਼ਾਂ ਦੇ ਨਾਲ ਕੀ ਵਾਹ ਵਾਸਤਾ, ਕਿਉਂ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਇੱਦਾਂ?
ਉਹ ਕਹਿੰਦੇ ਹੁੰਦੇ ਆਪ ਤਾਂ ਡੁੱਬੇ ਜਜਮਾਨ ਵੀ ਡੋਬ ਕੇ ਲੈ ਗਏ।
ਹੂੰ
ਉਹ ਹੁਣ ਪਾਰਟੀ ਪ੍ਰਧਾਨ ਕਾਂਗਰਸ ਦਾ ਇਹ ਹਾਲ ਹੋ ਗਿਆ, ਆਪ ਤਾਂ ਉਹ ਡੁੱਬਣਾ ਹੀ ਡੁੱਬਣਾ, ਨਾਲ ਜਿਹੜੀ ਉਹ ਆਪਦੀ ਪਾਰਟੀ ਉਹਨੂੰ ਵੀ ਸਾਰੇ ਖੁਰਾ ਲਾ ਦੇਣਾ ਉਹਨੇ।
ਹੂੰ
ਪਹਿਲਾਂ ਮੈਨੂੰ ਦੱਸੋ, ਇਲੈਕਸ਼ਨ ਹੋ ਰਹੀ ਹੈ, ਉੱਥੇ ਖਾਲਿਸਤਾਨ ਜਾਂ ਹਿੰਦੁਸਤਾਨ ਦਾ ਕਿਆ ਮੁੱਦਾ ਉੱਥੇ? ਕਿਸੇ ਨੇ ਕਿਹਾ ਉਹਨੂੰ ਇਹੋ ਜਿਹੇ ਬਿਆਨ ਇਸ ਮੌਕੇ ਦੇ ਉੱਤੇ, ਜਿਹੜਾ ਸੰਵਿਧਾਨ ਦੇ ਤਹਿਤ ਉੱਥੇ ਇਲੈਕਸ਼ਨ ਹੋ ਰਹੀ ਆ, ਇਸ ਮੌਕੇ 'ਤੇ ਬਿਆਨ ਦੇਣੇ ਇਹ ਕਿੰਨੀ ਕੁ ਸਿਆਣਪ ਵਾਲੀ ਗੱਲ ਆ? ਅਸੀਂ ਤਾਂ ਸਿਆਣਪ ਉਹਦੀ ਮੰਨਦੇ ਨਹੀਂ, ਉਹਨੂੰ ਅਕਲ ਹੀ ਨਹੀਂ ਹੈਗੀ ਉਹਨੂੰ।
ਹੂੰ
ਜੇ ਅਕਲ ਹੁੰਦੀ ਉਹ ਇਹੋ ਜਿਹੇ ਬਿਆਨ ਨਾ ਦਿੰਦਾ। ਇਹਦਾ ਮਤਲਬ ਵੀ ਉਹ ਜਜ਼ਬਾਤਾਂ ਨੂੰ ਭੜਕਾ ਰਿਹਾ, ਲੋਕਾਂ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਪੈਦਾ ਕਰ ਰਿਹਾ।
ਹੂੰ
ਗੱਲ ਉੱਥੇ ਇਲੈਕਸ਼ਨ ਦੀ ਆ, ਵੋਟਾਂ ਦੀ ਆ, ਅਤੇ ਖਾਲਿਸਤਾਨ ਦਾ ਮੁੱਦਾ ਉੱਥੇ ਕਿੱਥੇ ਆ ਗਿਆ
ਹੂੰ
ਜਾਂ ਹਿੰਦੁਸਤਾਨ ਦਾ ਮੁੱਦਾ ਕਿੱਥੇ ਆ ਗਿਆ? ਦੇਖੋ, ਇਹ ਸਾਰਾ ਲੋਕਾਂ ਨੂੰ ਵਿੱਚ ਜਾਣ ਵਾਸਤੇ ਇੱਕ ਇਹਨਾਂ ਨੇ ਰਾਜੇ ਵੜਿੰਗ ਨੇ ਅੱਜ ਵੀ ਮੈਨੂੰ ਇੱਕ ਬਿਆਨ ਜਾਂ ਪਤਾ ਨਹੀਂ ਕੀ ਆ ਰਿਹਾ ਸੀਗਾ।
ਹੂੰ
ਦੇਖੋ, ਉਹਨੂੰ ਇਹੋ ਜਿਹਾ ਨਹੀਂ ਬਿਆਨ ਦੇਣਾ ਚਾਹੀਦਾ। ਆਪ ਤਾਂ ਕਾਂਗਰਸ ਦਾ ਬੇੜਾ ਉਹਨੇ ਡੋਬਣਾ ਹੀ ਡੋਬਣਾ ਇਹ ਬਿਆਨ ਦੇ ਕੇ।
ਹੂੰ
ਲੋਕਾਂ ਨੂੰ ਸਾਰਾ ਕੁਝ ਪਤਾ, ਲੋਕ ਸਾਰਾ ਕੁਝ ਜਾਣਦੇ ਨੇ। ਜਿਹੜੇ ਲੋਕ ਨੇ ਨਾ, ਉਹ ਖਾਲਸਾ ਰਾਜ ਦੀ ਗੱਲ ਕਰਦੇ ਨੇ। ਖਾਲਸਾ ਰਾਜ ਆ ਜਿਹੜਾ ਨਾ, ਉਹ ਸਾਨੂੰ ਚਾਹੀਦਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅਸੀਂ ਵੀ ਮੰਗਦੇ ਹਾਂ
ਹੂੰ
ਤੇ ਸਾਰਿਆਂ ਨੂੰ ਪਤਾ। ਫਿਰ ਜੇ ਉਹਨੇ ਬਿਆਨ ਦਿੱਤਾ, ਉਹ ਆਪਦਾ ਥੱਲੇ ਕਮੈਂਟ ਪੜ੍ਹ ਲੈਂਦਾ ਕਿ ਉਹਦੇ ਫੁੱਲਾਂ ਦੇ ਹਾਰ ਪੈ ਰਹੇ ਨੇ, ਲੋਕ ਕੀ ਕਹਿ ਰਹੇ ਨੇ।
ਹੂੰ ਜਿਹੜੇ ਕਾਂਗਰਸ ਪਾਰਟੀ, ਉਹਨੂੰ ਇਹ ਨਹੀਂ ਲੱਗਦਾ ਕਿ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਉਹਦੇ ਵਿੱਚ ਇਹਨਾਂ ਗੱਲਾਂ ਕਰਕੇ ਪਹਿਲਾਂ ਵੀ ਨੁਕਸਾਨ ਹੋਇਆ ਤੇ ਹੁਣ ਅੱਗੇ ਵੀ ਨੁਕਸਾਨ ਹੋਊਗਾ? ਇਹਨਾਂ ਇਹੋ ਜਿਹੇ ਬਿਆਨਾਂ ਤੋਂ ਗੁਰੇਜ਼ ਨਹੀਂ ਕੀਤਾ ਜਾਣਾ ਚਾਹੀਦਾ?
ਜਦੋਂ ਇਹਨਾਂ ਨੂੰ ਅਕਲ ਹੀ ਨਹੀਂ, ਪਤਾ ਨਹੀਂ ਉਹ ਉਹਨਾਂ ਸੱਤਵੇਂ ਇੱਕ MP ਜਿੱਤ ਗਿਆ, ਉਹ ਸੱਤਵੇਂ ਅਸਮਾਨ 'ਤੇ ਉਹਦਾ ਚੜ੍ਹ ਗਿਆ।
ਹੂੰ
ਉਹ ਕਹਿੰਦਾ ਪਾਰਾ ਹੋ ਗਿਆ ਵੀ ਹਾਂ ਜੀ, ਕਹਿੰਦੇ ਚੂਹੇ ਨੂੰ ਲੱਭ ਗਈ ਲਸਣ ਦੀ ਗੰਢੀ, ਕਹਿੰਦਾ ਮੈਂ ਹੀ ਪਸਾਰੀ ਹੋ ਗਿਆ।
ਹੂੰ
ਉਹਨੇ ਕਿਹਾ ਵੀ ਸਾਡਾ ਹੀ ਬੋਲਬਾਲਾ, ਉੱਥੇ ਫੈਕਟਰ ਨਹੀਂ ਚੱਲਦਾ। ਰਾਣਾ ਗੁਰਜੀਤ ਕਾਂਗਰਸ ਪਾਰਟੀ ਦਾ ਬੰਦਾ, ਉਹਦਾ ਤੁਸੀਂ ਬਿਆਨ ਪਿਆ ਸਾਡੇ ਕੋਲੇ, ਤੁਸੀਂ ਵੀ ਪੜ੍ਹਿਆ ਹੋਣਾ ਵੀ ਤਰਨਤਾਰਨ ਦੇ ਵਿੱਚ ਭਾਈ ਅੰਮ੍ਰਿਤਪਾਲ ਦਾ ਫੈਕਟਰ ਚੱਲ ਸਕਦਾ, ਚੱਲੂਗਾ।
ਹੂੰ
ਇਹ ਤਾਂ ਆਪ ਮੂੰਹੋਂ ਬੋਲ ਰਹੇ ਨੇ ਵੀ ਸਾਡਾ ਉੱਥੇ ਦਾਲ ਹੀ ਨਹੀਂ ਗਲਦੀ, ਤੇ ਇਹਨਾਂ ਦਾ ਪ੍ਰਧਾਨ ਹੋਰ ਹੀ ਜਬਲੀਆਂ ਮਾਰੀ ਜਾਂਦਾ।
ਹੂੰ
ਉਹਨੂੰ ਪਤਾ ਹੀ ਨਹੀਂ ਹੈਗਾ ਵੀ ਇਲੈਕਸ਼ਨ ਕਿਵੇਂ ਲੜਨੀ ਆ, ਅਸੀਂ ਲੋਕਾਂ ਦੇ ਵਿੱਚ ਕਿਵੇਂ ਜਾਣਾ।
ਹੂੰ
ਉਹਦਾ ਨਫ਼ਰਤ ਦਾ ਪਾਤਰ ਨਫ਼ਰਤ ਫੈਲਾ ਰਿਹਾ ਇੱਕ। ਇਹ ਹੁਣ ਜਿਹੜੀਆਂ ਸਾਰੀਆਂ ਉੱਥੋਂ ਦੀਆਂ ਵੋਟਰਾਂ ਨੇ, ਸਾਰੀਆਂ ਸੰਗਤਾਂ ਨੇ, ਉਹਨਾਂ ਨੇ ਦੇਖਣਾ। ਤੇ ਇੱਕ ਮੈਂ ਫੌਜੀ ਧਰਮੀ ਪਰਿਵਾਰ ਨੂੰ ਗੱਲ ਕਹਿਣਾ ਚਾਹੁੰਦਾ, ਤੁਹਾਡੀ ਕੁਰਬਾਨੀ, ਤੁਹਾਡੀ ਅਸੀਂ ਧਰਮੀ ਫੌਜੀ ਹੋ, ਤੁਸੀਂ ਸਤਿਕਾਰ ਕਰਦੇ ਹਾਂ, ਲੋਕ ਸਤਿਕਾਰ ਕਰਦੇ ਨੇ। ਤੁਸੀਂ ਕੁਰਬਾਨੀ ਕੀਤੀ ਆ, ਧਰਮੀ ਫੌਜੀ ਹੋ, ਤੁਸੀਂ ਛੱਡਿਆ ਉਸ ਵੇਲੇ 84 ਵੇਲੇ, ਪਰ ਤੁਸੀਂ ਨੇ ਪਾਰਟੀ ਗਲਤ ਚੁਣ ਲਈ, ਤੁਸੀਂ ਗਲਤ ਪਾਰਟੀ ਦੇ ਧੱਕੇ ਚੜ੍ਹ ਗਏ, ਜਿਹਦੇ ਉੱਤੇ ਬੇਅਦਬੀਆਂ ਦੇ ਇਲਜ਼ਾਮ ਨੇ।
ਹੂੰ
ਇਲਜ਼ਾਮ ਕੀ, ਜਿਹੜੇ ਬੇਅਦਬੀਆਂ ਦੇ ਅਪਰਾਧੀ ਨੇ, ਜਿਨ੍ਹਾਂ ਨੇ ਬਰਗਾੜੀ ਕਾਂਡ ਕੀਤਾ, ਜਿਨ੍ਹਾਂ ਨੇ ਆਪਣੇ ਉਹ ਇਨਸਾਫ ਮੰਗ ਰਹੇ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਉਹ ਆਪਣੇ ਜਿਹੜਾ ਬਾਈਬਲ ਕਾਂਡ ਕੀਤਾ, ਜਿਨ੍ਹਾਂ ਨੇ ਗੋਲੀਆਂ ਮਾਰੀਆਂ ਹੈ, ਜਿਨ੍ਹਾਂ ਨੇ ਬਹੁਤ ਸਾਰੇ ਕਾਂਡ ਕਰਾਏ, ਨਿਰੰਕਾਰੀ ਕਾਂਡ ਉਹਨਾਂ ਨੇ ਕਰਾਇਆ, ਗੁਰੂ ਸਾਹਿਬ ਦੀਆਂ ਬੇਅਦਬੀਆਂ ਉਹਨਾਂ ਨੇ ਕਰਾਈਆਂ, ਬੇਅਦਬੀ ਮੰਗਦੇ ਸਿੰਘਾਂ ਉੱਤੇ ਲਾਠੀ ਚਾਰਜ, ਗੋਲੀਆਂ ਉਹਨਾਂ ਨੇ ਵਰ੍ਹਾਈਆਂ, ਸੌਦਾ ਸਾਧ ਨੂੰ ਮਾਫੀ ਉਹਨਾਂ ਨੇ ਦਿੱਤੀ। ਤੁਸੀਂ ਕਿਹੜੇ ਤਰੀਕੇ ਨਾਲ ਉਹਨਾਂ ਦੇ ਚੁਗਲ 'ਚ ਫਸ ਕੇ ਉਹਨਾਂ ਦੀ ਟਿਕਟ ਲੈ ਲਈ?
ਹੂੰ
ਤੁਸੀਂ ਗਲਤ ਪਾਰਟੀ ਦੇ ਧੱਕੇ ਚੜ੍ਹ ਗਏ। ਇਸ ਕਰਕੇ ਲੋਕ ਵੀ ਸਮਝਦੇ ਨੇ, ਪਰ ਉੱਥੇ ਫੈਕਟਰ ਫਿਰ ਉਹੀ ਚੱਲਣਾ ਅੰਮ੍ਰਿਤਪਾਲ ਵਾਲਾ, ਤੇ ਭਾਈ ਮਨਦੀਪ ਸਿੰਘ ਦੀ ਜਿੱਤ ਹੋਊਗੀ। ਮੈਂ ਕਹਿਣਾ ਚਾਹੁੰਦਾ ਉਸ ਬੀਬੀ ਨੂੰ, ਜੇ ਤੁਸੀਂ ਨੇ ਆਪਦੀ ਇੱਜ਼ਤ ਬਚਾਉਣੀ ਹੈ, ਤੁਹਾਨੂੰ ਸਾਰੇ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਤੁਸੀਂ ਖੜ੍ਹ ਜਿਓ ਦੁਬਾਰੇ, ਸਾਲ ਡੇਢ ਸਾਲ ਨੂੰ ਇਲੈਕਸ਼ਨ ਆ, ਜੇ ਤੁਸੀਂ ਇੱਜ਼ਤ ਬਚਾਉਣੀ ਆ ਤੁਸੀਂ ਇਸ ਇਲੈਕਸ਼ਨ ਦੇ ਵਿੱਚ ਪਾਸੇ ਹਟ ਜਾਓ, ਆਪਦੇ ਕਾਗਜ਼ ਨਾਮਜ਼ਦਗੀ ਜਿਹੜੀ ਵਾਪਸ ਲੈ ਲਓ, ਤੁਹਾਡੀ ਇੱਜ਼ਤ ਬਾਜੂ, ਤੁਹਾਡੀ ਕੁਰਬਾਨੀਆਂ ਜਿਹੜੀ ਉਹ ਬਰਕਰਾਰ ਉਸੇ ਤਰ੍ਹਾਂ ਰਹਿ ਜੂਗੀ।
ਹੂੰ
ਨਹੀਂ ਬਾਦਲ ਨੇ ਤੁਹਾਡੀ ਕੁਰਬਾਨੀ ਨੂੰ ਰੋਲ ਕੇ ਰੱਖ ਦੇਣਾ, ਵੋਟਾਂ ਤੁਹਾਨੂੰ ਪੈਣੀਆਂ ਕੋਈ ਨਹੀਂ, ਨਮੋਸ਼ੀ ਦਾ ਮੂੰਹ ਦੇਖਣਾ ਪਊਗਾ। ਇਸ ਕਰਕੇ ਅਸੀਂ ਉਸ ਪਰਿਵਾਰ ਨੂੰ, ਬੀਬੀ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੂੰ ਆਪਦੇ ਕਾਗਜ਼ ਵਾਪਸ ਲੈ ਲਾ, ਚੰਗੇ ਰਹੋਗੇ।
ਹੂੰ ਬਾਬਾ ਜੀ, ਇੱਕ ਵੱਡਾ ਸਵਾਲ ਹੈ, ਕਹਿੰਦੇ ਨੇ ਕਿ ਜਦੋਂ ਵੀ ਨਾਮਜ਼ਦਗੀ ਪੇਪਰ ਦਾਖਲ ਕੀਤੇ ਜਾਂਦੇ ਆ ਤਾਂ ਉਸ ਵੇਲੇ ਹੀ ਬਹੁਤੇ ਲੋਕਾਂ ਦਾ ਆਈਡੀਆ ਹੋ ਜਾਂਦਾ ਹੈ ਕਿ ਹੁਣ ਜਿਹੜਾ ਜਿੱਤ ਦਾ ਫਤਵਾ ਹਲਕੇ ਦੇ ਲੋਕ ਕਿਹਨੂੰ ਦੇਣਗੇ। ਜਿਸ ਹਿਸਾਬ ਦੇ ਨਾਲ ਵੱਖ-ਵੱਖ ਪਾਰਟੀਆਂ ਨੇ ਆਪਦੇ ਚੋਣ ਪੱਤਰ ਦਾਖਲ ਕਰਨ ਵੇਲੇ ਵੱਡੇ ਵੱਡੇ ਇਕੱਠ ਕੀਤੇ, ਰੋਡ ਸ਼ੋਅ ਕੀਤੇ, ਉਹਦੇ ਵਿੱਚ ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਹੈ ਕਿ ਸਾਡੀ ਜਿਹੜੀ ਇਸ ਵੇਲੇ ਇੱਥੋਂ ਜਿੱਤ ਹੋ ਰਹੀ ਹੈ, ਕਾਂਗਰਸ ਆਪਣਾ ਦਾਅਵਾ ਕਰ ਰਹੀ ਹੈ, ਅਕਾਲੀ ਦਲ ਆਪਦਾ ਕਰ ਰਿਹਾ। ਤੁਹਾਡੇ ਹਿਸਾਬ ਦੇ ਨਾਲ ਕੀ ਜਾਪਦਾ ਕਿ ਜਿੱਤ ਕਿਹਦੀ ਹੋ ਸਕਦੀ ਹੈ ਤਰਨਤਾਰਨ ਜ਼ਿਮਨੀ ਚੋਣ ਚੋਂ?
ਭਾਈ ਮਨਦੀਪ ਸਿੰਘ ਜਿੱਤ ਹੋਣੀ, ਹੋਰ ਕਿਹਦੀ ਹੋਣੀ ਆ?
ਹੂੰ
ਬਾਦਲ ਨੇ ਤਾਂ ਦਿਹਾੜੀਆਂ ਤੇ ਇਕੱਠੇ ਬੰਦੇ ਕਰਕੇ ਲੈ ਗਿਆ ਉੱਥੇ। ਉਹਦੇ ਕਿਹੜੇ ਬੰਦੇ ਨੇ? ਉਹਦੇ ਤਾਂ ਭਈਏ ਨੇ, ਭਈਏ ਵਿੰਗ ਦੇ ਉਹਦੇ ਪ੍ਰਧਾਨ ਬਣਾਏ ਹੋਏ ਨੇ।
ਹੂੰ
ਤੁਸੀਂ ਦੇਖੇ ਜਦੋਂ ਰੈਲੀਆਂ ਜਾਂਦੇ ਨੇ, ਉਹ ਝੰਡੇ ਚੱਕੀ ਫਿਰਦੇ ਹੁੰਦੇ ਨੇ, ਡੱਬ 'ਚ ਉਹਨਾਂ ਦੇ ਪੂਏ ਹੁੰਦੇ ਨੇ, ਮੂੰਹ ਦੇ ਵਿੱਚ ਤੰਬਾਕੂ ਹੁੰਦਾ ਹੈ। ਉਹਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਅਸੀਂ ਕਰਨ ਕੀ ਇੱਥੇ ਆਏ। ਬਸ ਸਾਨੂੰ ਉਹਨੂੰ ਪਤਾ ਵੀ 500 ਰੁਪਏ ਤਾਂ ਲੈ ਕੇ ਆਏ ਨੇ, ਸਾਨੂੰ ਇੰਨਾ ਬਹੁਤ ਪਤਾ ਵੀ ਸਾਨੂੰ 500 ਦਿਹਾੜੀ 'ਤੇ ਆਏ ਆ।
ਹੂੰ
ਤੁਸੀਂ ਰੈਲੀਆਂ 'ਚ ਆਏ ਦੇਖੀ ਹੋਣਾ, ਲੋਕ ਉਹਦੇ ਨਾਲ ਤੁਰਦੇ ਨਹੀਂ ਹੈਗੇ।
ਹੂੰ
ਇਸ ਕਰਕੇ ਭਾਈ ਮਨਦੀਪ ਸਿੰਘ ਨੂੰ ਜਿਹੜੇ ਉੱਥੋਂ ਦੇ ਵੋਟਰ ਨੇ, ਸਤਿਕਾਰਯੋਗ ਨੇ, ਅਸੀਂ ਵੀ ਜਾਵਾਂਗੇ,
ਹੂੰ
ਉਹਦੇ ਹੱਕ ਦੇ ਵਿੱਚ ਪ੍ਰਚਾਰ ਕਰਾਂਗੇ। ਅਸੀਂ ਵੀ ਜਾ ਕੇ ਤਰਨਤਾਰਨ ਸਾਹਿਬ ਦੇ ਕਈ ਬਹੁਤ ਸਾਰੇ ਫੋਨ ਆਉਂਦੇ ਨੇ, ਸੰਗਤਾਂ ਪਿਆਰ ਕਰਦੀਆਂ ਨੇ, ਜ਼ਰੂਰ ਆਵਾਂਗੇ ਅਸੀਂ।
ਹੂੰ ਪੰਥਕ ਜਥੇਬੰਦੀਆਂ ਨੇ ਸਹਿਯੋਗ ਤੇ ਕਰਤਾ ਭਾਈ ਮਨਦੀਪ ਸਿੰਘ ਖਾਲਸਾ ਦਾ, ਕੀ ਲੱਗਦਾ ਕਿ ਜਿਹੜੀਆਂ ਨਿਹੰਗ ਸਿੰਘ ਸੰਪਰਦਾਵਾਂ ਨੇ ਤੁਹਾਡੇ ਤੋਂ ਬਿਨਾਂ ਉਹ ਵੀ ਸਮਰਥਨ ਕਰਨ ਵਾਸਤੇ ਜਾ ਰਹੀਆਂ ਆ?
ਅਤੇ ਅਸੀਂ ਤਾਂ ਕਰਤਾ, ਫਿਰ ਜੇ ਉਹਨਾਂ ਦੀ ਸੋਚ ਚੰਗੀ ਹੋਊਗੀ, ਜੇ ਉਹਨਾਂ ਨੇ ਬਾਦਲ ਦੇ ਧੱਕੇ ਚੜ੍ਹਿਆ ਰਹਿਣਾ, ਫਿਰ ਉਹਨਾਂ ਦੀ ਮਰਜ਼ੀ ਆ।
ਹੂੰ
ਜੇ ਪੰਥ ਦੇ ਨਾਲ ਖੜ੍ਹਨਾ, ਉਹ ਵੀ ਤੁਸੀਂ ਦੇਖਣਾ ਪਊਗਾ ਵੀ ਅਸਲ ਪੰਥ ਕਿਹੜਾ, ਕਿਹਦੀ ਕੁਰਬਾਨੀ ਆ।
ਹੂੰ
ਜੇ ਹੁਣੇ ਤੁਸੀਂ ਬੇਅਦਬੀਆਂ ਦਾ ਪਹਿਲਾਂ ਵੀ ਸਾਥ ਦਿੰਦੇ ਰਹੇ, ਹੁਣ ਵੀ ਸਾਥ ਦੇਣਾ, ਇਹ ਲੋਕ ਫੈਸਲਾ ਕਰ ਦੇਣਗੇ।
ਹੂੰ
ਆਪਣੀ ਇੱਜ਼ਤ ਸਾਡੇ ਆਪਦੇ ਹੱਥ ਆ। ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਉਸ ਕੁਰਬਾਨੀ ਨੂੰ ਆਪਾਂ ਯਾਦ ਕਰਨਾ ਜਿਹੜੀ ਭਾਈ ਸੰਦੀਪ ਸਿੰਘ ਨੇ ਕੀਤੀ ਆ। ਦੋ ਵਾਰੀ ਕਰਤੀ, ਇੱਕ ਨਹੀਂ ਉਹਨੇ।
ਹੂੰ
ਪਹਿਲਾਂ ਸੂਰੀ ਦਾ ਸੋਧਾ ਲਾਇਆ, ਫਿਰ ਉਹ ਜਿਹੜਾ ਹੈਗਾ ਉੱਥੇ ਦੁਸ਼ਟ ਸੀਗਾ ਸਰਹੰਦ ਸੂਬਾ, ਉਹਨੂੰ ਗੱਡੀ ਚਾੜਿਆ।
ਹੂੰ
ਹੋਰ ਕੀ ਕਰਕੇ ਦੇ ਦੇ, ਹੁਣ ਤਾਂ ਸਾਡਾ ਫਰਜ਼ ਬਣਦਾ ਨਾ।
ਸਾਡੇ ਲੋਕਾਂ ਦਾ ਫਰਜ਼ ਬਣਦਾ, ਵੋਟਰਾਂ ਦਾ ਫਰਜ਼ ਬਣਦਾ ਵੀ ਅਸੀਂ ਉਹਨੂੰ ਘਰੇ ਬੈਠੇ ਨੂੰ ਵੀ ਨਾ ਤੂੰ ਭਾਈ ਕਰ ਸਾਡੇ ਪਿੰਡਾਂ ਦੇ ਵਿੱਚ ਨਾ ਤੁਸੀਂ ਹੱਥ ਜੋੜਿਓ ਆ ਕੇ। ਸਾਡਾ ਫਰਜ਼ ਬਣਦਾ ਸੀ ਤੁਹਾਡੇ ਗਲੀ ਗਲੀ ਘਰ ਘਰ ਦੇ ਵਿੱਚ ਤੁਹਾਡਾ ਬੈਨਰ ਲਾਵਾਂਗੇ, ਝੰਡੇ ਲਾਵਾਂਗੇ, ਅਸੀਂ ਤੁਹਾਡੇ ਬੂਥ ਲਾਵਾਂਗੇ, ਅਸੀਂ ਇਕੱਲੇ ਇਕੱਲੇ ਦੀ ਵੋਟ ਤੁਹਾਨੂੰ ਪਊਗੀ, ਹੋਰ ਇੱਥੇ ਕਿਸੇ ਦੀ ਕੋਈ ਜਿਹੜੀ ਹੈਗੀ ਦਾਲ ਨਹੀਂ ਗਲਣੀ, ਤੁਸੀਂ ਘਰੇ ਬੈਠੋ ਆਰਾਮ ਨਾਲ। ਇਹ ਉਤਸ਼ਾਹ, ਇਹ ਜਜ਼ਬਾ ਪਿੰਡਾਂ ਦੇ ਵਿੱਚ ਹੋਣਾ ਚਾਹੀਦਾ, ਵੋਟਰਾਂ ਦੇ ਵਿੱਚ ਹੋਣਾ ਚਾਹੀਦਾ। ਕੁਰਬਾਨੀ ਦਾ ਮੁੱਲ ਸਾਨੂੰ ਮੋੜਨਾ ਪੈਣਾ, ਦੇਣਾ ਚਾਹੀਦਾ ਤੇ ਬਹੁਤ ਵੱਡੀ ਕੁਰਬਾਨੀ ਵਾਲਾ ਪਰਿਵਾਰ ਆ।
ਬਿਲਕੁਲ। ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਦੇ ਹੁਣਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਜਿੱਥੇ ਤਮਾਮ ਸਾਰੀਆਂ ਸਿਆਸੀ ਧਿਰਾਂ ਦੇ ਬਾਰੇ ਸਮੀਖਿਆ ਹੋਈ ਹੈ, ਤਾਂ ਉੱਥੇ ਜਿਹੜੀ ਪੰਥਕ ਏਕਤਾ ਦਾ ਸਦਕਾ ਭਾਈ ਮਨਦੀਪ ਸਿੰਘ ਖਾਲਸਾ ਦੀ ਚੋਣ ਕੀਤੀ ਗਈ ਹੈ, ਜੋ ਕਿ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਨਤਾਰੇ ਗਏ ਨੇ। ਔਰ ਦੇਖਣਾ ਹੋਵੇਗਾ ਕਿ ਕੁਝ ਦਿਨਾਂ ਤੱਕ ਪੰਥਕ ਜਥੇਬੰਦੀਆਂ ਦਾ ਜਾਂ ਪੰਜਾਬ ਦੇ ਪੰਥਕ ਲੋਕਾਂ ਦੇ ਸਮਰਥਨ ਦਾ ਸਦਕਾ ਭਾਈ ਮਨਦੀਪ ਸਿੰਘ ਖਾਲਸਾ ਜਿਹੜੇ ਨੇ ਉਹ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕਿਸ ਤਰੀਕੇ ਦੀ ਭੂਮਿਕਾ ਨਿਭਾ ਸਕਦੇ। ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।